ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸਦੀ, ਆਪਣੇ ਚੈਨਲ ਦਾ ਨਾਮ ਹੈਗਾ Jas Pet House। ਤੇ ਇੱਧਰ ਹੁਣ ਆਪਾਂ ਬਟੇਰਿਆਂ ਦੇ ਕਮਰੇ 'ਚ ਆਏ ਹੋਏ ਸੀ ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬਟੇਰੇ। ਇੱਧਰ ਫਿਰਦੇ ਨੇ ਬਟੇਰੇ, ਇੱਧਰ ਫਿਰਦਾ ਬਿੱਟੂ ਆ ਬੈਠਾ ਇੱਥੇ, ਤੇ ਆ ਤੋਤਾ ਫਿਰਦਾ ਥੱਲੇ। ਓਏ ਕਿਵੇਂ ਆ? ਭੱਜ ਗਿਆ। ਇੱਧਰ ਚਿੰਕੀ ਬੈਠੀ ਆ। ਤੇ ਇਹਨਾਂ ਦੇ ਵੀ ਕਮਰੇ ਦੀ ਸਫਾਈ ਕਰਨ ਵਾਲੀ ਆ, ਬਾਹਲਾ ਖਲਾਰਾ ਪਿਆ ਪਿਆ ਬਸ, ਪੇਪਰ ਚੱਲਦੇ ਸੀ, ਲੰਘ ਲੈਣ ਦੋ। ਤੇ ਇੱਧਰ ਇਹਨਾਂ ਨੂੰ ਦਾਣਾ ਵੀ ਪਾਇਆ ਹੋਇਆ, ਪਾਣੀ ਵੀ ਪਾਇਆ, ਪਾਣੀ ਥੋੜ੍ਹਾ ਹੋਰ ਪਾਉਣ ਵਾਲਾ, ਉਹ ਪਾ ਦਾਂਗੇ। ਤੇ ਇੱਧਰ ਚਿੱਟੀ ਤੋਤੀ ਨੇ ਆਂਡੇ ਦਿੱਤੇ ਸੀ, ਜਿਹੜਾ ਉਹ ਤੋਤਾ ਬੈਠਾ ਪੀਲਾ ਜਿਹਾ, ਉਹਨੇ ਤੋੜਤੇ ਇੱਕ ਦੋ ਕੁ, ਤੇ ਬਾਕੀ ਹਜੇ ਉਹਦੇ ਵਿੱਚ ਹੈਗੇ ਨੇ। ਤੇ ਚਿੱਟੀ ਤੋਤੀ ਆਪ ਹੁਣ ਬਾਹਰ ਬੈਠੀ ਆ ਉਹਦੇ, ਤੇ ਨਾਲ ਹਰਾ ਤੋਤਾ ਬੈਠਾ ਵਾ ਇੱਥੇ, ਤੇ ਆ ਛੋਟਾ ਤੋਤਾ ਇੱਧਰ ਬੈਠਾ ਵਾ। ਓਏ, ਤੇ ਉਹ ਚਲੇ ਗਿਆ। ਤੇ ਉਹ ਜਿਹੜੇ ਆਪਾਂ ਉੱਤੇ ਤੋਤੇ ਰੱਖੇ, ਤੁਹਾਨੂੰ ਦੱਸਿਆ ਸੀ ਜਿਹੜਾ ਜ਼ਖਮੀ ਹੋ ਗਿਆ, ਤੇ ਇੱਕ ਜਿਹੜਾ ਹੈਂਡ ਟੇਮ ਆ, ਜਿਹੜਾ ਹੈਂਡ ਟੇਮ ਆ ਉਹਨੂੰ ਤਾਂ ਆਪਾਂ ਉੱਪਰ ਹੀ ਰੱਖਾਂਗੇ। ਜਿਹੜੇ ਉਹ ਦੋ ਨੇ ਤੇ ਉਹਨਾਂ ਨੂੰ ਆਪਾਂ ਇੱਧਰ ਹੁਣ ਆਹ ਵਾਲੇ ਕਮਰੇ ਛੱਡ ਦਾਂਗੇ ਬਟੇਰਿਆਂ ਵਾਲੇ 'ਚ। ਤੇ ਕਿਉਂਕਿ ਹੁਣ ਉਹਦੇ ਜ਼ਖਮ ਜੁਖਮ ਤਾਂ ਲੋਟ ਹੋ ਗਏ ਸਾਰੇ। ਤੇ ਹੁਣ ਚੱਲਦੇ ਉੱਧਰ ਕਾਕਟੇਲਾਂ ਵੱਲੀ, ਕਿਉਂਕਿ ਉੱਧਰ ਜਾਣ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸਦੀ ਆ, ਜਿਹੜੇ ਤੁਹਾਨੂੰ ਦੱਸਿਆ ਹੀ ਸੀਗਾ ਚਿੰਕੀ ਦੇ ਆ ਹੋਇਆ ਹੋਇਆ ਪੈਰ ਤੇ ਆ, ਜਿਵੇਂ ਹੁਣ ਲੰਗੜਾ ਕੇ ਤੁਰਦੀ ਆ, ਪੈਰ ਚੱਕ ਕੇ ਤੁਰਦੀ ਆ, ਹਜੇ ਥੱਲੇ ਰੱਖਣ ਨਹੀਂ ਲੱਗੀ ਪਹਿਲਾਂ ਪੈਰ। ਤੇ ਆਹ ਸਰ੍ਹੋਂ ਦੇ ਤੇਲ 'ਚ ਨਿੰਮ ਦੇ ਪੱਤੇ ਕਾੜ੍ਹ ਕੇ ਇਹ ਲਾਉਂਦੇ ਹੁੰਦੇ ਆ। ਹੁਣ ਕਦੇ ਕਦੇ ਥੋੜ੍ਹਾ ਜਿਹਾ ਪੈਰ ਹੁਣ ਥੱਲੇ ਰੱਖਦੀ ਆ, ਪਹਿਲਾਂ ਤਾਂ ਜਮਾਂ ਹੀ ਰੱਖਦੀ ਸੀਗੀ, ਉਹ ਬਹਿ ਗਈ ਹੁਣ ਜਾ ਕੇ। ਤੇ ਹੁਣ ਚਲੋ ਕਾਕਟੇਲਾਂ ਵੱਲ ਹੀ ਚੱਲਦੇ ਆ। ਤੇ ਇੱਧਰ ਆ ਗਏ ਸੀ ਗੁੰਨੂ ਮੁੰਨੂ ਹੋਣਾਂ ਕੋਲੇ, ਇੱਧਰ ਗੁੰਨੂ ਬੈਠਾ ਤੇ ਇੱਧਰ ਮੁੰਨੂ। ਤੇ ਇਹਨਾਂ ਨੂੰ ਘਾਹ ਘੂਹ ਪਾਇਆ, ਇਹਨਾਂ ਦੇ ਵੀ ਪਿੰਜਰੇ ਦੀ ਸਾਫ਼ ਸਫਾਈ ਕਰਨ ਵਾਲੀ ਆ, ਉਹ ਵੀ ਅੱਜ ਕਰਾਂਗੇ ਸਾਫ਼ ਸਫਾਈ। ਹੁਣ ਗੇਟ ਖੋਲ੍ਹਦੇ ਆ ਇਹਨਾਂ ਦਾ। ਚਲ। ਹਾਂ ਵੀ ਗੁੰਨੂ, ਏ ਗੁੰਨੂ ਮੁੰਨੂ, ਦੋਨੇ ਉੱਧਰ ਭੱਜ ਗਏ। ਜਾਂ ਖਾਣ ਨੂੰ ਪਾਉਣਾ ਹੋਵੇ ਉਹ ਤਾਂ ਭੱਜੇ ਆਣਗੇ, ਜਿਉਂ ਆਈਏ ਫੇਰ ਨਹੀਂ ਆਂਦੇ। ਹੈਂ ਗੁੰਨੂ ਮੁੰਨੀਓ? ਆ ਜਾ ਗੁੰਨੂ। ਹੁਣ ਇਹਨਾਂ ਜਮਾ ਨੀ ਵਾਸ ਆਉਣੀ, ਜੇ ਭੁੱਖ ਲੱਗੀ ਹੋਵੇ ਖਾਣ ਨੂੰ ਲੈ ਕੇ ਭੱਜੇ ਭੱਜੇ ਆਣਗੇ। ਹੁਣ ਚੱਲਦੇ ਆ ਕਾਕਟੇਲਾਂ ਵੱਲ, ਹੁਣ ਸਿੱਧਾ ਹੀ ਉੱਧਰ ਚੱਲਦੇ ਆ। ਪਹਿਲਾਂ ਆਪਾਂ ਕਿੰਨੀ ਵਾਰ ਕਹਿਤਾ ਹੁਣ ਚੱਲਦੇ ਆ, ਹੁਣ ਚੱਲਦੇ ਆ, ਫਿਰ ਆਪਾਂ ਗੁੰਨੂ ਮੁੰਨੂ ਹੋਣਾਂ ਕੋਲੇ ਆ ਗਏ ਸੀ, ਤੇ ਹੁਣ ਕਾਕਟੇਲਾਂ ਕੋਲੇ ਚੱਲਦੇ ਆ, ਉੱਧਰ ਦੀ ਅਪਡੇਟ ਦਿੰਨੇ ਆ ਤੁਹਾਨੂੰ। ਤੇ ਦਾਣਾ ਤੇ ਪਾਣੀ ਇਹਨਾਂ ਨੂੰ ਵੀ ਇੱਧਰ ਪਾਇਆ ਹੋਇਆ ਵਾ। ਤੇ ਹੁਣ ਬਟੇਰਿਆਂ ਨੂੰ ਵੀ ਪਾਣੀ ਪਾ ਦਾਂਗੇ, ਪਹਿਲਾਂ ਆਪਾਂ ਪਾਇਆ ਨਹੀਂ ਸੀਗਾ। ਇਹ 'ਚ ਇਹਨਾਂ ਦਾ ਦਾਣਾ ਪਿਆ ਵਾ, ਹਜੇ ਆਪਾਂ ਕੱਲ੍ਹ ਹੀ ਲਿਆਂਦਾ ਸੀਗਾ ਦਾਣਾ, ਬਟੇਰਿਆਂ ਦਾ ਵੀ ਲਿਆਂਦਾ ਸੀ, ਆ ਪੀਪਾ ਉੱਪਰ ਤੱਕ ਭਰਤਾ। ਤੇ ਦਾਣਾ ਬਹੁਤ ਜਲਦੀ ਖਾਂਦੇ ਨੇ, ਮਿੰਟ ਇੱਕ ਦਿਨ 'ਚ ਆ ਪੂਰੀ ਟਰੇ ਇਹਨਾਂ ਨੇ ਖਾਲੀ ਕਰ ਦੇਣੀ ਆ। ਅੱਜ ਆਹ ਸਵੇਰੇ ਪਾਇਆ ਆਹ ਵਾਲੀ ਟਰੇ ਜਿਹੜੀ ਦਿਖਦੀ ਆ। ਤੇ ਪਾਣੀ ਦੇ ਵਿੱਚ ਜਿਹੜੀਆਂ ਛੋਟੀਆਂ ਚਿੜੀਆਂ ਨੇ ਉੱਧਰਲੀ ਸਾਈਡ ਬੈਠੀਆਂ ਨੇ ਜਾਵਾ, ਤੇ ਉਹ ਪਾਣੀ ਦੇ ਵਿੱਚ ਨਹਾਉਣ ਲੱਗ ਜਾਂਦੀਆਂ ਨੇ, ਉਹ ਪਾਣੀ ਗੰਦਾ ਕਰ ਦਿੰਦੀ ਆ, ਤਾਂ ਰੋਜ਼ ਪਾਣੀ ਬਦਲਣਾ ਪੈਂਦਾ ਇਹਨਾਂ ਦਾ। ਤੇ ਜਿਹੜੇ ਆਹ ਜ਼ਖਮੀ ਤੋਂ ਦੱਸਿਆ ਸੀ ਆਪਾਂ ਉੱਧਰ ਛੱਡਣਾ ਵਾ, ਤੇ ਇਹਨੂੰ ਉੱਧਰ ਛੱਡਾਂਗੇ, ਤੇ ਆਹ ਨੀਲੇ ਨੂੰ ਤੇ ਇੱਥੇ ਹੀ ਰੱਖਣਾ ਵਾ। ਹੈਂ, ਇਹਨੂੰ ਐਂ ਟੇਮ ਕਰਦਾ, ਇਹ ਟ੍ਰੇਨਿੰਗ ਦਿੰਦਾ ਰੋਜ਼ ਦੀ।
ਫਿਰ ਹੁਣ ਤਾਂ ਗਿੱਝ ਵੀ ਗਿਆ, ਹੁਣ ਕਾਫੀ ਆ ਜਾਂਦਾ ਕੋਲੇ। ਤੇ ਦਾਣਾ ਪਾਣੀ ਇਹਨਾਂ ਨੂੰ ਵੀ ਪਾਇਆ ਹੋਇਆ ਵਾ। ਹਾਂ ਵੀ ਪੀਲੂ, ਕਿਵੇਂ ਆ? ਇਹਦਾ ਨਾਮ ਵੈਸੇ ਮੈਂ ਮੈਂਗੋ ਰੱਖਿਆ ਸੀਗਾ ਤੇ ਉਹਦਾ ਨਾਮ ਨੀਲੂ। ਤੇ ਇਹਦਾ ਆਪਾਂ ਨਾਮ ਚੁੰਨੂ ਰੱਖਿਆ, ਜਿਹੜਾ ਉੱਪਰ ਬੈਠਾ ਵਾ। ਓਏ, ਕਿਵੇਂ ਆ? ਦੇਖੀ ਇਹਨੂੰ ਛੇੜ ਕੇ। ਬਾਹਲਾ ਖਿਲਾਰਾ ਪਾਉਂਦੇ ਆ, ਸਾਰੀ ਕੰਗਣੀ 'ਚ ਬਾਹਰ ਡੋਲ੍ਹ ਦਿੰਦੇ ਆ ਦਾਣਾ 'ਚ, ਵਿੱਚ ਆ ਕੇ ਪਰ ਮਾਰਨ ਲੱਗ ਜਾਂਦੇ। ਹਟ ਜਾ, ਹਟ, ਹਟ ਜਾ। ਇੱਕ ਤਾਂ ਪੀਲਾ ਜਿਹਾ ਬਾਹਲਾ ਬਣਦਾ ਵਾ ਮੈਂਗੋ ਜਿਹਾ। ਟੱਕੇ ਵੇਲੇ ਤੇਰਾ ਮੈਂਗੋ ਕੱਟ ਕੇ ਖਵਾ ਦੂ ਕਿਸੇ ਨੂੰ। ਹੈਂ? ਹੁਣ ਇੱਥੇ ਫੇਰ ਮਾਰੂ, ਫੇਰ ਮਾਰੂ, ਆਹ ਦੇਖੋ। ਹਰੇਕ ਨਾਲ ਹੀ ਲੜਦਾ। ਫਿਰ ਜਿੱਦਣ ਕਿਸੇ ਨੇ ਕੁੱਟਿਆ, ਫੇਰ ਲੱਗੂ ਇਹਨੂੰ ਪਤਾ। ਇੱਕ ਦਿਨ ਕਾਕਟੇਲ ਨੂੰ ਚੰਗੇ ਲਪੇਟਿਆ ਫੜ ਕੇ ਇਹਨੂੰ। ਫੇਰ ਕਿਸੇ ਨੇ ਫੜ ਕੇ ਕੁੱਟਿਆ, ਹੁਣ ਜ਼ਖਮੀ ਹੋਈ ਫਿਰਦਾ। ਹੁਣ ਇਹਦਾ ਖੂਨ ਖਾਨ ਜਿਹਾ ਲਹਿ ਗਿਆ ਸਾਈਡਾਂ ਤੋਂ, ਅੱਖਾਂ ਤੋਂ। ਬਾਕੀ ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।